ਦਾਤਾ ਤੇ ਭਗਤ ਸੂਰਮੇ ਜਿਉਂਦੇ ਜੱਗ ਰਹਿੰਦੇ ਨੇ, ਮੜ੍ਹੀਆਂ ਤੇ ਮੇਲੇ ਲੱਗਦੇ, ਲੋਕੀ ਨਾਂ ਲੈਂਦੇ ਨੇ। ਪਿੰਡ ਸਮਾਓਂ, ਜ਼ਿਲ੍ਹਾ ਮਾਨਸਾ, ਕਸਬਾ ਭੀਖੀ ਦੀ ਘੁੱਗ ਵਸਦਾ, ਲੋਕ ਨਾਇਕ ਸੁੱਚਾ ਸਿੰਘ ਸੂਰਮਾ ਦੀ ਧਰਤੀ। ਅਸੀਂ ਅੱਜ ਸਾਂਝ ਪਾਵਾਂਗੇ ਸੁੱਚਾ ਸਿੰਘ ਸੂਰਮਾ ਬਾਰੇ। ਪਹੁੰਚੇ ਹਾਂ ਪਿੰਡ ਸਮਾਓਂ। ਪਿੰਡ ਸਮਾਓਂ ਵਿਖੇ ਬਣਿਆ ਸੁੱਚਾ ਸਿੰਘ ਸੂਰਮਾ ਦਾ ਸਮਾਰਕ, ਉਹਨਾਂ ਦਾ ਸਟੈਚੂ। ਇੱਥੇ ਲੋਕ ਪਹੁੰਚਦੇ ਨੇ, ਉਹਨਾਂ ਦਾ ਦਿਨ ਮਨਾਇਆ ਜਾਂਦਾ ਹੈ। ਸਤਿ ਸ੍ਰੀ ਅਕਾਲ ਜੀ ਦੋਸਤੋ, ਤੁਸੀਂ ਜੁੜੇ ਹੋ des Punjab ਚੈਨਲ ਦੇ ਨਾਲ। ਅਸੀਂ ਪਹੁੰਚੇ ਹਾਂ ਪਿੰਡ ਸਮਾਓਂ। ਗੱਲਾਂ ਬਾਤਾਂ ਕਰਾਂਗੇ ਬਾਬਾ ਸੁੱਚਾ ਸਿੰਘ ਸੂਰਮਾ ਬਾਰੇ, ਪਿੰਡ ਦੇ ਹੋਰ ਸ਼ਖਸੀਅਤਾਂ ਬਾਰੇ। ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਸਾਡੇ ਨਾਲ ਜੁੜੇ ਨੇ ਸਰਦਾਰ ਗੁਰਮੇਜ ਸਿੰਘ ਜੀ ਸਮਾਓਂ, ਬੁੱਧੀਜੀਵੀ ਨੇ, ਸਮਾਜਿਕ ਗਤੀਵਿਧੀਆਂ ਦੇ ਵਿੱਚ ਰੁਚੀ ਰੱਖਦੇ ਨੇ, ਲਿਖਣ ਦੇ ਵਿੱਚ, ਪੜ੍ਹਨ ਦੇ ਵਿੱਚ ਰੁਚੀ ਰੱਖਦੇ ਨੇ। ਅਸੀਂ ਇਹਨਾਂ ਨਾਲ ਅੱਜ ਗੱਲ ਕਰਾਂਗੇ ਬਾਬਾ ਸੁੱਚਾ ਸਿੰਘ ਸੂਰਮਾ ਦੇ ਬਾਰੇ, ਕਿਉਂਕਿ ਬਹੁਤ ਸਾਰੇ ਇਤਿਹਾਸਕਾਰਾਂ, ਕਿੱਸਾਕਾਰਾਂ, ਗੀਤਕਾਰਾਂ ਨੇ ਉਹਨਾਂ ਬਾਰੇ ਲਿਖਿਆ ਜੋ ਤੱਥ ਸਹੀ ਨਹੀਂ। ਸਹੀ ਤੱਥਾਂ ਬਾਰੇ ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸੁੱਚਾ ਸਿੰਘ ਸੂਰਮਾ ਬਾਰੇ ਬਹੁਤ ਸਾਰੀਆਂ ਫਿਲਮਾਂ ਆਈਆਂ ਨੇ, ਕਿੱਸੇ ਆਏ ਨੇ ਤੇ ਗੀਤ ਲਿਖੇ ਗਏ ਨੇ। ਤੇ ਅਸਲੀਅਤ ਕੀ ਹੈ?
ਅਸਲੀਅਤ ਇਹਦੀ ਇਹ ਆ ਜੀ, ਅਸਲ ਕੋਈ ਥੋੜ੍ਹਾ ਜਿਹਾ ਪਹਿਲਾਂ ਕਿਤੇ ਜਦੋਂ ਇਤਿਹਾਸ ਲਿਖਿਆ ਜਾਂ ਗੀਤ ਲਿਖੇ ਕਿਸੇ ਨੇ ਸੁੱਚਾ ਸਿੰਘ ਦੇ ਬਾਰੇ, ਥੋੜ੍ਹਾ ਜਿਹਾ ਝੂਠ ਬਣ ਗਿਆ ਇਹ 'ਚ, ਉਹ ਭਾਗ ਸਿੰਘ ਦੀ ਮੌਤ ਦਾ।
ਹਾਂਜੀ, ਅੱਛਾ ਜੀ।
ਉਹ ਜਿਹੜੀ ਤਿੰਨ ਕਤਲ ਕਰਨ ਵਾਲੀ ਗੱਲ ਆ ਨਾ, ਉਹ ਨਹੀਂ ਹੈਗੀ।
ਹਾਂਜੀ,
ਭਾਗ ਸਿੰਘ ਤਾਂ ਆਪਣੀ ਉਮਰ ਪੂਰੀ ਕਰਕੇ ਆਪਣੀ ਮੌਤ ਆਪ ਮਰੇ ਨੇ, ਬਜ਼ੁਰਗ ਹੋ ਕੇ।
ਠੀਕ ਹੈ ਜੀ।
ਮੇਰੀ ਵੀ ਉਮਰ ਸ਼ਾਇਦ ਉਦੋਂ 10 ਕੁ ਸਾਲ ਦੀ ਸੀ, ਛੋਟਾ ਜਿਹਾ ਸੀ ਮੈਂ ਵੀ, ਉਹ ਥੋੜ੍ਹੇ ਥੋੜ੍ਹੇ ਦੇਖੇ ਨੇ, ਮੇਰੇ ਪਿਤਾ ਜੀ ਨੇ ਤਾਂ ਚੰਗੀ ਤਰ੍ਹਾਂ ਹੀ ਦੇਖੇ।
ਠੀਕ ਹੈ ਜੀ।
ਤੇ ਗੱਲ ਅਸਲ ਇਹ ਆ ਕਹਾਣੀ ਵੀ ਜਿਹੜਾ ਬਾਬਾ ਸੁੱਚਾ ਸਿੰਘ ਜੀ ਨੇ, ਇਹਨਾਂ ਦਾ ਜਨਮ 1870 ਦੇ ਨੇੜੇ ਤੇੜੇ ਹੋਇਆ।
ਠੀਕ ਹੈ ਜੀ।
ਪੂਰੀ ਕਨਫਰਮ ਤਾਂ ਹੈ ਨਹੀਂ ਡੇਟ, ਚਲੋ 1870 ਦੇ ਨੇੜੇ ਤੇੜੇ ਜਨਮ ਇਹਨਾਂ ਦਾ ਪਿੰਡ ਸਮਾਂ 'ਚ ਹੋਇਆ।
ਠੀਕ ਹੈ ਜੀ।
ਇਹਨਾਂ ਦੀ ਮਾਤਾ ਦਾ ਨਾਮ ਭਾਗ ਕੌਰ, ਪਿਤਾ ਦਾ ਨਾਮ ਸੁੰਦਰ ਸਿੰਘ ਸੀ। ਇਹਨਾਂ ਦਾ ਨਾਨਕਾ ਪਿੰਡ ਸੀ ਗਹਿਰੀ ਭਾਗੀ।
ਠੀਕ ਹੈ ਜੀ।
ਇਹ ਬਚਪਨ 'ਚ ਗਹਿਰੀ ਭਾਗੀ ਖੇਡੇ, ਗਹਿਰੀ ਭਾਗੀ ਪਹਿਲਵਾਨਾਂ ਦਾ ਪਿੰਡ ਸੀ, ਉੱਥੇ ਪਹਿਲਵਾਨੀ ਦਾ ਸ਼ੌਕ ਵੀ ਇਹਨਾਂ ਨੂੰ ਪੈ ਗਿਆ ਸੀ।
ਠੀਕ ਹੈ ਜੀ।
ਉੱਥੇ ਇਹਨਾਂ ਬਚਪਨ 'ਚ ਉਡਾਰ ਹੋ ਕੇ ਇੱਥੇ ਆਏ, ਗੱਭਰੂ ਹੋ ਕੇ ਇੱਥੇ ਆ ਕੇ ਫਿਰ ਇਹਨਾਂ ਦੀ ਦੋਸਤੀ ਘੁੱਕਰ ਸਿੰਘ ਨਾਂ ਦੇ ਇੱਕ ਚਹਿਲ ਪਰਿਵਾਰ ਦਾ ਮੁੰਡਾ ਸੀ ਘੁੱਕਰ ਸਿੰਘ ਹੈਬਤੀਆ ਪੱਤੀ ਚੋਂ, ਉਹਦੇ ਨਾਲ ਪੈ ਗਈ।
ਠੀਕ ਹੈ।
ਉਹ ਵੀ ਪਹਿਲਵਾਨੀ ਦੇ ਦਾਅ ਪੇਚ ਸਿੱਖਣ ਲੱਗ ਗਿਆ। ਦੋਨੇ ਦੋਸਤਾਂ ਦੀ ਦੋਸਤੀ ਗੂੜ੍ਹੀ ਹੋ ਗਈ।
ਠੀਕ ਹੈ।
ਇਹ ਘੁੱਕਰ ਸਿੰਘ ਮੁੰਡਾ ਸੀ ਨੰਬਰਦਾਰਾਂ ਦਾ ਹੈਬਤੀਆ ਪੱਤੀ ਚੋਂ। ਚਲੋ ਉਹ ਦੋਸਤ ਬਣ ਕੇ ਵਿਚਰਦੇ ਰਹੇ ਦੁਨੀਆ 'ਚ, ਪਹਿਲਵਾਨੀ ਵੀ ਕਰਦੇ ਰਹੇ। ਉਸ ਤੋਂ ਬਾਅਦ ਇੱਕ ਭਰਾ ਸੀ ਇਹਨਾਂ ਦਾ ਵੱਡਾ ਨਰੈਣ ਸਿੰਘ, 5 ਸਾਲ ਵੱਡਾ ਸੀ।
ਉਹ ਨਰਾਇਣ ਸਿੰਘ ਦੀ ਸ਼ਾਦੀ ਹੋ ਗਈ ਕਮਾਣੇ ਪਿੰਡ ਕਿਸੇ ਮਤਲਬ ਪਰਿਵਾਰ 'ਚ।
ਠੀਕ ਹੈ ਜੀ।
ਉਹ ਸ਼ਾਦੀ ਬਹੁਤਾ ਚਿਰ ਨਾ ਚੱਲ ਸਕੀ, ਬਾਲ ਬੱਚਾ ਕੋਈ ਹੈ ਨਹੀਂ ਸੀ। ਉਹ ਨਰਾਇਣ ਸਿੰਘ ਦੀ ਸ਼ਾਦੀ ਟੁੱਟ ਗਈ।
ਠੀਕ ਹੈ ਜੀ।
ਸ਼ਾਦੀ ਟੁੱਟਣ ਤੋਂ ਬਾਅਦ ਇਹ ਦੋਵੇਂ ਦੋਸਤ ਸੋਚਣ ਲੱਗੇ ਰੋਟੀ ਵੀ ਆਪਾਂ ਕਿਸ ਤਰ੍ਹਾਂ ਪੱਕਦੀ ਕਰੀਏ। ਫਿਰ ਕਹਾਣੀ ਸ਼ੁਰੂ ਹੋ ਗਈ। ਫਿਰ ਇਹ ਬਲਬੀਰ ਕੌਰ ਨਾਂ ਦੀ ਇੱਕ ਔਰਤ ਸੀ ਰੋੜੀ ਦੀ।
ਠੀਕ ਹੈ ਜੀ।
ਉਹ ਗਹਿਰੀ ਭਾਗੀ ਵਿਆਹੀ ਹੋਈ ਸੀ ਨਾਨਕੇ ਪਿੰਡ ਮਾਮੇ ਦੇ ਘਰਾਂ 'ਚ।
ਠੀਕ ਹੈ ਜੀ।
ਉਹ ਮਰ ਗਿਆ ਉਹਦੇ ਘਰ ਵਾਲਾ।
ਠੀਕ
ਉਹ ਔਰਤ ਫਿਰ ਇਹਨਾਂ ਨੇ ਰਜਾਮੰਦੀ ਨਾਲ ਨਰਾਇਣ ਸਿੰਘ ਦੇ ਲਿਆਂਦੀ।
ਠੀਕ ਹੈ ਜੀ।
ਚਲੋ ਪਰਿਵਾਰ ਦੀ ਰੋਟੀ ਪੱਕਦੀ ਹੋ ਗਈ, ਦੋਏ ਭਰਾ ਸੀਗੇ। ਚਲੋ ਉਸ ਤੋਂ ਬਾਅਦ ਗੱਲ ਕੀ ਹੋਈ, ਉਹ ਜਿਹੜਾ ਘੁੱਕਰ ਸੀ ਉਹ ਮੈਲੀ ਅੱਖ ਰੱਖਣ ਲੱਗ ਗਿਆ ਬਲਬੀਰ ਕੌਰ।
ਠੀਕ ਹੈ, ਇੱਥੋਂ ਮੁੱਢ ਵੱਜਦਾ ਦੁਸ਼ਮਣੀ ਦਾ।
ਇੱਥੋਂ ਮੁੱਢ ਵੱਜਦਾ ਇਸ ਤਰ੍ਹਾਂ ਦਾ। ਤੇ ਉਹ ਫਿਰ ਜਦੋਂ ਮੈਲੀ ਅੱਖ ਰੱਖਣ ਲੱਗ ਗਿਆ, ਬਲਬੀਰ ਕੌਰ ਭਰ ਜਵਾਨ ਤੇ ਘੁੱਕਰ ਸਿੰਘ ਸੋਚਣ ਲੱਗ ਗਿਆ ਵੀ ਮੈਂ ਕਿਵੇਂ ਨਾ ਕਿਵੇਂ ਇਸ ਨਾਲ ਸੰਬੰਧ ਪੈਦਾ ਕਰਾਂ। ਚਲੋ ਸੁੱਚਾ ਸਿੰਘ ਭੋਲਾ ਸੀਗਾ ਵਿਚਾਰਾ, ਨਹੀਂ ਸੀ ਇਹਨੂੰ ਇਸ ਤਰ੍ਹਾਂ ਦੇ ਦਿਮਾਗ 'ਚ ਗੱਲ। ਚਲੋ ਹੌਲੀ ਹੌਲੀ ਉਹ ਆਪਦੇ ਮਿਸ਼ਨ 'ਚ ਕਾਮਯਾਬ ਹੋ ਗਿਆ, ਉਹਨੇ ਸੰਬੰਧ ਬਣਾ ਲਏ ਉਹਦੇ ਨਾਲ, ਬਲਬੀਰ ਕੌਰ ਨਾਲ।
ਠੀਕ ਹੈ। ਠੀਕ ਹੈ ਜੀ।
ਘੁੱਕਰ ਤੇ ਬਲਬੀਰ ਕੌਰ ਤੇ ਚੋਰੀ ਚੋਰੀ ਸੰਬੰਧ ਸ਼ੁਰੂ ਚੱਲਣ ਲੱਗੇ। ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੂੰ ਸੁੱਚਾ ਸਿੰਘ ਤੋਂ ਡਰ ਲੱਗਣ ਲੱਗ ਗਿਆ, ਕਿਉਂ ਜਦੋਂ ਕੋਈ ਸਮਾਜ 'ਚ ਬੰਦਾ ਭੈੜੇ ਕੰਮ ਕਰਦਾ ਉਹ ਡਰਦਾ ਵੀ।
ਹਾਂਜੀ।
ਬਲਬੀਰ ਕੌਰ ਤੇ ਘੁੱਕਰ ਨੂੰ ਹੋ ਗਿਆ ਵੀ ਜੇ ਸੁੱਚਾ ਸਿੰਘ ਨੂੰ ਪਤਾ ਲੱਗ ਗਿਆ ਇਹ ਆਪਾਂ ਨੂੰ ਮਾਰੂਗਾ।
ਠੀਕ ਹੈ ਜੀ।
ਉਹਨਾਂ ਨੇ ਇੱਕ ਬਿਉਂਤ ਬਣਾਈ ਵੀ ਕਿਉਂ ਨਾ ਆਪਾਂ ਸੁੱਚਾ ਸਿੰਘ ਨੂੰ ਰਸਤੇ 'ਚੋਂ ਪਰਾਂ ਕਰੀਏ।
ਠੀਕ।
ਉਦੋਂ ਕੀ ਹੁੰਦਾ, ਫੌਜ ਦੀ ਜਦੋਂ ਭਰਤੀ ਹੁੰਦੀ, ਅੰਗਰੇਜ਼ ਭਰਤੀ ਕਰਦੇ, ਫੌਜ 'ਚ ਰੰਗਰੂਟੀ ਵਾਸਤੇ ਲੈ ਜਾਂਦੇ, ਛੁੱਟੀ ਨਾ ਦਿੰਦੇ।
ਠੀਕ ਹੈ ਜੀ।
ਚਲੋ ਬੁਢਲਾਡੇ ਕਿਤੇ ਭਰਤੀ ਸੀਗੀ, ਘੁੱਕਰ ਕਹਿਣ ਲੱਗ ਗਿਆ ਵੀ ਸੁੱਚਾ ਸਿੰਘ ਚੱਲ ਯਾਰ ਭਰਤੀ ਹੋ ਜਾਈਏ, ਪਰਿਵਾਰ ਦਾ ਗੁਜ਼ਾਰਾ ਚੱਲਣ ਲੱਗ ਜੂ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਕੇ ਉਹਨੂੰ ਬੁਢਲਾਡੇ ਲੈ ਗਿਆ।
ਠੀਕ ਹੈ ਜੀ।
ਬੁਢਲਾਡੇ ਭਰਤੀ ਸੀ।
ਠੀਕ ਹੈ ਜੀ।
ਸੁੱਚਾ ਸਿੰਘ ਨੂੰ ਲਾਈਨ 'ਚ ਅੱਗੇ ਖੜਾ ਕਰਤਾ, ਆਪ ਚਲਾਕੀ ਨਾਲ ਪਿੱਛੇ ਖੜਾ ਹੋ ਗਿਆ, ਕਿਉਂ ਮਨ 'ਚ ਖੋਟ ਤਾਂ ਹੈਗੀ ਸੀ।
ਹਾਂਜੀ ਹਾਂਜੀ।
ਜਦੋਂ ਸੁੱਚਾ ਸਿੰਘ ਭਰਤੀ ਹੋ ਗਿਆ, ਘੁੱਕਰ ਪਿੱਛੇ ਹਟ ਗਿਆ, ਘੁੱਕਰ ਘਰੇ ਆ ਗਿਆ। ਸੁੱਚਾ ਸਿੰਘ ਨੂੰ ਰੂਟੀ ਵਾਸਤੇ ਫਿਰੋਜ਼ਪੁਰ ਲੈ ਗਏ।
ਠੀਕ।
ਚਲੋ ਮੌਜ ਬਣ ਗਈ। ਉਸ ਤੋਂ ਬਾਅਦ ਘੁੱਕਰ ਨੂੰ ਤਾਂ ਬਲਬੀਰ ਕੌਰ ਨਾਲ ਆਪਦਾ ਜਾਣ ਆਉਣ ਬਣਿਆ।
ਹਾਂਜੀ। ਠੀਕ ਹੈ।
ਇਹਦੇ ਤੋਂ ਫਿਰ ਨਰਾਇਣ ਸਿੰਘ ਦੁਖੀ ਰਹਿਣ ਲੱਗ ਪਿਆ, ਕਿਉਂਕਿ ਪਰਿਵਾਰ 'ਚ ਹੁੰਦਾ।
ਠੀਕ ਹੈ ਜੀ। ਹਾਂਜੀ।
ਨਰਾਇਣ ਸਿੰਘ ਕਮਜ਼ੋਰ ਸੀ ਵਿਚਾਰਾ, ਚਲੋ ਉਹਨਾਂ ਜ਼ੋਰ ਨਹੀਂ ਚੱਲਦਾ ਸੀ, ਪਤਾ ਸੀਗਾ ਸਾਰੀ ਗੱਲ ਦਾ।
ਹਾਂਜੀ।
ਫਿਰ ਇਹ ਨਰਾਇਣ ਸਿੰਘ ਨੇ ਕਹਿੰਦੇ ਵੀ ਕਾਲੂ ਮੱਲ ਸੇਠ ਸੀ ਕੋਈ ਸਾਡੇ ਉਸ ਸਮੇਂ, ਕਾਲੂ ਮੱਲ ਸੇਠ ਕੋਲ ਗਿਆ, ਉਹਨੂੰ ਕਹਿੰਦਾ ਵੀ ਯਾਰ ਇੱਕ ਚਿੱਠੀ ਲਿਖ, ਚਿੱਠੀ ਦੇ ਵਿੱਚ ਆਹ ਗੱਲਬਾਤ ਲਿਖ ਦੇ।
ਠੀਕ ਹੈ ਜੀ।
ਉਹਨੇ ਚਿੱਠੀ ਦੇ ਵਿੱਚ ਸਾਰਾ ਹਾਲ ਹਵਾਲ ਲਿਖਿਆ ਤਾ ਵੀ ਜਿਹੜਾ ਘੁੱਕਰਾ ਤੇਰਾ ਦੋਸਤ ਬਣਿਆ ਸੀ, ਉਹਨੇ ਤਾਂ ਆਪਣਾ ਇਸ ਤਰ੍ਹਾਂ ਦਾ ਘਰੇ ਹਾਲਾਤ ਖਰਾਬ ਕਰਤੇ, ਉਹ ਤਾਂ ਵੀ ਬਲਬੀਰ ਕੌਰ ਤੇ ਉਹ ਰਲ ਮਿਲ ਕੇ ਰਹਿੰਦੇ ਨੇ, ਮੈਥੋਂ ਤਾਂ ਨਹੀਂ ਬਰਦਾਸ਼ਤ ਹੁੰਦੀ।
ਠੀਕ ਹੈ।
ਚਲੋ ਸੁੱਚੇ ਨੇ ਉੱਥੇ ਕਹਿੰਦੇ ਚਿੱਠੀ ਪੜ੍ਹੀ। ਚਿੱਠੀ ਪੜ੍ਹਨ ਤੋਂ ਬਾਅਦ ਇੱਕ ਉਹਨੂੰ ਵੀ ਬਹੁਤ ਦੁੱਖ ਹੋਇਆ ਵੀ ਬੜੀ ਮਾੜੀ ਗੱਲ ਹੋਈ। ਉਹਨੇ ਨਾਂ ਕਟਾਉਣਾ ਚਾਹਿਆ ਉਹਦਾ, ਫੌਜ ਚੋਂ ਨਾਂ ਨਾ ਕੱਟਿਆ ਗਿਆ।
ਠੀਕ ਹੈ ਜੀ।
ਇਹ ਟਾਈਮ ਉੱਥੇ ਫਿਰ ਕੀ ਹੋਇਆ ਨਾ, ਜਦੋਂ ਕੋਈ ਵਾਰਦਾਤ ਹੁੰਦੀ ਆ, ਉੱਥੇ ਕਹਿੰਦੇ ਵੀ ਕੋਈ ਫੌਜ ਦੇ ਕੁਆਟਰਾਂ 'ਚ ਅੱਗ ਲੱਗ ਗਈ।
ਹਾਂਜੀ। ਠੀਕ ਹੈ ਜੀ।
ਜਦੋਂ ਅੱਗ ਲੱਗ ਗਈ, ਕਿਸੇ ਫੌਜੀ ਅਫਸਰ ਦੇ ਬੱਚੇ ਅੰਦਰ ਰਹਿ ਗਏ, ਘਰ ਵਾਲੀ ਦੇ ਬੱਚੇ।
ਠੀਕ ਹੈ ਜੀ।
ਉਹ ਕਿਸੇ ਦਾ ਨਾ ਦਿਲ ਪਵੇ ਵੀ ਉਹਨਾਂ ਨੂੰ ਕੱਢੇ। ਕਹਿੰਦੇ ਵੀ ਸੁੱਚਾ ਸਿੰਘ ਨੇ ਫਿਰ ਕੋਈ ਗਿੱਲਾ ਕੰਬਲ ਆਪਣੇ ਉੱਪਰ ਲਿਆ, ਉੱਪਰ ਲੈ ਕੇ ਨਾਲੇ ਮੇਮ ਨੂੰ ਤੇ ਨਾਲੇ ਬੱਚਿਆਂ ਨੂੰ ਜਿਉਂਦੇ ਕੱਢ ਲਿਆ ਅੱਗ ਚੋਂ।
ਠੀਕ।
ਉਹਦੇ ਤੋਂ ਫਿਰ ਉਹ ਅਫਸਰ ਖੁਸ਼ ਹੋ ਗਿਆ, ਪ੍ਰਭਾਵਿਤ ਹੋ ਗਿਆ, ਇੰਪ੍ਰੈਸ਼ਨ ਮਤਲਬ ਇੰਪ੍ਰੈਸ਼ਨ ਬਣ ਗਿਆ ਉਹਦੇ ਤੇ। ਉਹ ਕਹਿੰਦਾ ਵੀ ਸੁੱਚਾ ਸਿੰਘ ਨਾਮ ਕੀ ਮੰਗਦਾ। ਹੁਣ ਸੁੱਚਾ ਸਿੰਘ ਤੇ ਉਹ ਪੁਰਾਣੀ ਗੱਲ ਸੀ ਦਿਲ 'ਚ, ਉਹ ਆਂਹਦਾ ਜੀ ਕੋਈ ਨਾਮ ਨਹੀਂ ਸਰ, ਮੇਰਾ ਨਾਂ ਹੀ ਕੱਟ ਦਿਓ ਬਸ।
ਉਹ ਅਫਸਰ ਪ੍ਰਭਾਵਿਤ ਹੋਇਆ, ਕਹਿੰਦਾ ਯਾਰ ਇਹ ਕੀ ਗੱਲ ਹੋਈ, ਮੈਂ ਤੈਨੂੰ ਰੈਂਕ ਦੇਣੇ ਆ, ਇਸ ਤਰ੍ਹਾਂ ਕਰਨਾ, ਅਫਸਰ ਬਣਾਉਣਾ, ਤੂੰ ਇਹ ਕੀ ਕਰਦਾ? ਕਹਿੰਦਾ ਚਲੋ ਸੁੱਚਾ ਸਿੰਘ ਫੌਜੀ ਅਫਸਰ ਨੂੰ ਕਹਿੰਦਾ ਮੇਰਾ ਨਾਂ ਕੱਟ ਦਿਓ ਜੀ ਫਿਰ ਜੇ ਬਹੁਤੇ ਖੁਸ਼ ਹੋ। ਚਲੋ ਉਹਨਾਂ ਨੇ ਨਾਂ ਕੱਟਤਾ। ਨਾਂ ਕੱਟਣ ਤੋਂ ਬਾਅਦ ਦੱਸਦੇ ਨੇ ਇੱਥੇ ਪਤਾ ਲੱਗਿਆ ਵੀ ਉਹ ਇੱਕ ਬੰਦੂਕ ਵੀ ਲੈ ਕੇ ਆਏ ਸੀ ਉੱਥੋਂ, ਦੋ ਨਾਲੀ ਬੰਦੂਕ ਸੀਗੀ, ਹੋ ਸਕਦਾ ਉਸ ਟਾਈਮ ਉਹਨਾਂ ਨੂੰ ਲਾਇਸੈਂਸ ਹੀ ਦਿੱਤਾ ਹੋਵੇ। ਚਲੋ ਸੁੱਚਾ ਸਿੰਘ ਪਿੰਡ ਆ ਗਿਆ। ਪਿੰਡ ਆ ਕੇ ਉਹਨੇ ਬਹੁਤ ਮੋਹਤਬਰ ਬੰਦਿਆਂ ਦੇ ਹੱਥ ਸੁਨੇਹੇ ਲਾਏ, ਕਹਿੰਦੇ ਘੁੱਕਰ ਨੂੰ ਵੀ ਘੁੱਕਰਾ ਹਟ ਜਾ ਤੂੰ, ਇਹ ਚੰਗੀ ਨਹੀਂ ਕੀਤੀ ਤੇ।
ਠੀਕ ਹੈ ਜੀ।
ਚਲੋ ਘੁੱਕਰ ਕਹਿੰਦੇ ਬਾਜ ਨਾ ਆਇਆ, ਕਿਉਂ ਬੰਦਾ ਇਸ ਤਰ੍ਹਾਂ ਦਾ ਬੰਦਾ ਬਾਜ ਆਉਂਦਾ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ।
ਚਲੋ ਬਾਜ ਨਾ ਆਇਆ। ਫਿਰ ਇੱਕ ਦਿਨ ਕੀ ਹੋਇਆ, ਕਿਤੇ ਘੁੱਕਰ ਆਉਂਦਾ ਸੀ, ਸੁੱਚਾ ਸਿੰਘ ਆਪਣੇ ਘਰ ਬੈਠਾ ਸੀ ਗਲੀ ਦੇ ਵਿੱਚ ਤੇ ਗੋਲੀ ਮਾਰੀ। ਉਹ ਜਿਹੜੀ ਖਾੜਾ ਲੱਗਣ ਵਾਲੀ ਗੱਲ ਆ ਜਾਂ ਇੱਥੇ ਤਿੰਨ ਕਤਲ ਕਰਤੇ, ਉਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਠੀਕ ਹੈ।
ਪਹਿਲਾਂ ਘੁੱਕਰ ਦੇ ਗੋਲੀ ਮਾਰੀ, ਘੁੱਕਰ ਗਲੀ 'ਚ ਮਰ ਗਿਆ, ਫਿਰ ਉਹਨੇ ਬਲਵੀਰ ਕੌਰ ਦੇ ਮਾਰੀ। ਉਹ ਦੋ ਕਤਲ ਕਰਤੇ।
ਅੱਛਾ। ਅੱਛਾ।
ਦੋ ਕਤਲ ਕਰਨ ਤੋਂ ਬਾਅਦ ਫਿਰ ਸੁੱਚਾ ਸਿੰਘ ਅੰਡਰਗਰਾਉਂਡ ਹੋ ਗਿਆ। ਅੰਡਰਗਰਾਉਂਡ ਹੋ ਕੇ ਫਿਰ ਇਹ ਐਂ ਦੱਸਦੇ ਨੇ ਵੀ ਉਸ ਵੇਲੇ ਕੋਈ ਚਿਮਨ ਨਾਂ ਦਾ ਡਾਕੂ ਸੀ ਮਸ਼ਹੂਰ, ਇਹ ਡਾਕੂਆਂ 'ਚ ਜਾ ਵੜਿਆ। ਉਹ ਡਾਕੂਆਂ ਨਾਲ ਇਹ ਬਾਬੇ ਦਾ ਕੁਛ ਮਾਈਂਡ ਹੋਰ ਤਰ੍ਹਾਂ ਦਾ ਸੀ, ਡਾਕੂਆਂ ਦਾ ਹੋਰ ਤਰ੍ਹਾਂ ਦਾ, ਉੱਥੇ ਇਹਦਾ ਠੀਕ ਨਾ ਆਇਆ। ਚਲੋ ਛੱਡ ਗਿਆ ਡਾਕੂਆਂ ਨਾਲ ਖਹਿੜਾ, ਫਿਰ ਇਹ ਡਾਕੂਆਂ ਨਾਲ ਇਹ ਤੋਂ ਕੰਮ ਨਹੀਂ ਹੋਇਆ। ਫਿਰ ਇਹ ਬੀਂਗੜਾ ਇੱਕ ਹਰਿਆਣੇ 'ਚ ਪਿੰਡ, ਹਰਿਆਣੇ ਤੋਂ ਅੱਗੇ ਪਿੰਡ ਜਾ ਕੇ ਰੋਡ ਤੇ ਆ ਦਿੱਲੀ ਵਾਲੀ ਤੇ, ਉੱਥੇ ਜਾ ਕੇ ਟਿਕ ਗਿਆ ਬੀਂਗੜ ਪਿੰਡ।
ਅੱਛਾ, ਠੀਕ ਹੈ ਜੀ। ਅੱਛਾ ਜੀ।
ਉੱਥੇ ਚਲੋ ਕਹਿੰਦੇ ਡੇਰੇ ਤੇ ਡਾਲੀ ਡੁਲੀ ਕਰਦਾ ਰਿਹਾ। ਡਾਲੀ ਕਰਦੇ ਨੂੰ ਕੀ ਹੋਇਆ, ਇੱਕ ਦਿਨ ਉੱਥੇ ਕਿਤੇ ਗਊਆਂ ਬੁੱਚੜ ਮਾਰਦੇ ਮੂਰਦੇ ਸੀ, ਉਹ ਕਿਤੇ ਬਜ਼ੁਰਗ ਔਰਤ ਕਹਿਣ ਲੱਗ ਗਈ ਵੀ ਬਾਬਾ ਸਾਡੀ ਕਾਹਦੀ ਜ਼ਿੰਦਗੀ ਆ, ਇੱਥੇ ਤਾਂ ਰੋਜ਼ ਗਾਈਆਂ ਦੇ ਗਲ ਵੱਢੇ ਜਾਂਦੇ ਨੇ, ਸਾਨੂੰ ਤਾਂ ਰੋਟੀ ਖਾਣੀ ਵੀ ਔਖੀ ਆ।
ਠੀਕ ਹੈ ਜੀ।
ਕਹਿੰਦੇ ਵੀ ਉੱਥੇ ਇਹਦਾ ਫਿਰ ਮੁੱਠ ਭੇੜ ਉਹ ਕਸਾਈਆਂ ਨਾਲ ਹੋ ਗਈ, ਗਾਈਆਂ ਵਾਲਿਆਂ ਨਾਲ, ਉਹ 4-5 ਇਹ ਤੋਂ ਕਤਲ ਹੋ ਗਏ।
ਠੀਕ ਹੈ।
ਕਤਲ ਹੋਣ ਤੋਂ ਬਾਅਦ ਉੱਥੇ ਟਿਕਣਾ ਔਖਾ ਹੋ ਗਿਆ। ਉਹ ਡੇਰੇਦਾਰ ਕਹਿੰਦੇ ਵੀ ਨਹੀਂ ਵੀ ਹੁਣ ਤੇਰਾ ਇੱਥੇ ਰਹਿਣਾ ਠੀਕ ਨਹੀਂ।
ਠੀਕ ਹੈ ਜੀ।
ਫਿਰ ਉੱਥੋਂ ਇਹ ਚਲਾ ਗਿਆ ਹਰਿਆਊ ਡੱਸ ਕੇ ਕੋਈ ਦੋਸਤ ਇਹਦਾ ਮਹਾ ਸਿੰਘ ਫੌਜ ਦਾ, ਉਹ ਮਹਾ ਸਿੰਘ ਕੋਲੇ ਜਾ ਕੇ ਠਹਿਰਿਆ।
ਹਾਂਜੀ।
ਮਹਾ ਸਿੰਘ ਨੂੰ ਇਹਨੇ ਸਾਰੀ ਗੱਲ ਦੱਸੀ ਵੀ ਇੱਕ ਤਾਂ ਮੇਰੇ ਤੋਂ ਘੁੱਕਰ ਮਾਰਿਆ ਗਿਆ, ਇੱਕ ਮੇਰੀ ਭਰਜਾਈ ਮਾਰੀ ਗਈ, ਮੈਂ ਆ ਕੇ ਵਿੰਗੜ ਟਿਕਿਆ, ਉੱਥੇ ਮੇਰੇ ਤੋਂ ਗਊਆਂ ਵਾਲੇ ਬੁੱਚੜ ਵੱਢੇ ਗਏ।
ਅੱਛਾ ਜੀ। ਠੀਕ ਹੈ ਜੀ।
ਉਹ ਵੀ ਡਰ ਗਿਆ ਮਹਾ ਸਿੰਘ।
ਹੂੰ।
ਉਹ ਕਹਿੰਦੇ ਡਰਦੇ ਨੇ। ਫਿਰ ਉਹਨੇ ਕੀ ਕਰਿਆ, ਕੋਈ ਸੁਨਾਮ ਥਾਣਾ ਪੈਂਦਾ ਸੀ ਉਦੋਂ, ਮੋਮਨ ਸਿੰਘ ਨਾਂ ਦਾ ਕੋਈ ਥਾਣੇਦਾਰ ਸੀ ਉੱਥੇ। ਉਹ ਥਾਣੇਦਾਰ ਨੂੰ ਦੱਸਤੀ ਸਾਰੀ ਗੱਲ ਵੀ ਇੱਕ ਐਂ ਕਰਕੇ ਮੁਜਰਮ ਆ ਮੇਰੇ ਘਰੇ ਬੈਠਾ ਐ ਤਾਂ ਮੇਰਾ ਦੋਸਤ, ਪਰ ਇੰਨੇ ਉਹ ਵੀ ਮੈਨੂੰ ਖਤਰਾ ਲੱਗਦਾ ਵੀ ਮੇਰੇ ਘਰੇ।
ਠੀਕ ਠੀਕ ਹੈ।
ਚਲੋ ਉੱਥੋਂ ਅਰੈਸਟ ਕਰਵਾਤਾ ਕਹਿੰਦੇ।
ਠੀਕ ਹੈ।
ਅਰੈਸਟ ਕਰਵਾਉਣ ਤੋਂ ਬਾਅਦ ਕਹਿੰਦੇ ਵੀ ਇਹਨੂੰ ਮਹਾਰਾਜਾ ਪਟਿਆਲਾ ਦੇ ਪੇਸ਼ ਕੀਤਾ ਗਿਆ।
ਠੀਕ ਹੈ।
ਮਹਾਰਾਜਾ ਪਟਿਆਲਾ ਨੇ ਇਹਦੀਆਂ ਗੱਲਾਂ ਗੁੱਲਾਂ ਸੁਣੀਆਂ, ਉਹ ਪ੍ਰਭਾਵਿਤ ਹੋ ਕੇ ਉਹਨੇ ਇਹਦੀਆਂ ਗੱਲਾਂ ਬਾਤਾਂ ਦੇਖ ਕੇ ਸਾਰਾ ਸੋਚ ਵਿਚਾਰ ਕਰਕੇ ਇਹਨੂੰ ਬਾਇੱਜ਼ਤ ਬਰੀ ਕਰਤਾ।
ਠੀਕ ਹੈ ਜੀ।
ਬਰੀ ਹੋਣ ਤੋਂ ਬਾਅਦ ਸੁੱਚਾ ਸਿੰਘ ਭੀਖੀ ਆਇਆ। ਭੀਖੀ ਗੁੱਦੜ ਸ਼ਾਹ ਦਾ ਮੇਲਾ ਲੱਗਦਾ, ਮੇਲੇ 'ਚ ਮੱਥਾ ਟੇਕਿਆ।
ਠੀਕ ਹੈ ਜੀ।
ਮੱਥਾ ਟੇਕਣ ਤੋਂ ਬਾਅਦ ਉਹ ਘਰ ਆ ਗਿਆ।
ਠੀਕ ਹੈ ਜੀ।
ਘਰੇ ਆ ਕੇ ਦੋਏ ਭਰਾ ਆਰਾਮ ਨਾਲ ਜ਼ਿੰਦਗੀ ਬਸਰ ਕਰਨ ਲੱਗੇ, ਰਹਿਣ ਲੱਗੇ, ਕਿਉਂਕਿ ਘੁੱਕਰ ਮਰ ਗਿਆ ਸੀ, ਬਲਵੀਰ ਕੌਰ ਮਰ ਗਈ।
ਹਾਂਜੀ।
ਚਲੋ ਥੋੜਾ ਟਾਈਮ ਇਹ ਘਰੇ ਟਿਕੇ, ਫਿਰ ਗਹਿਰੀ ਭਾਗੀ ਤੋਂ ਇਹਦੇ ਮਾਮੇ ਦੇ ਘਰਾਂ ਚੋਂ ਲੱਗਦਾ ਇਹਦਾ ਭਤੀਜਾ ਸੰਤ ਸਿੰਘ ਇਹਦੇ ਕੋਲ ਆ ਗਿਆ।
ਅੱਛਾ ਜੀ।
ਉਹ ਆ ਕੇ ਆਂਹਦਾ ਵੀ ਚਾਚਾ ਮੇਰੀ ਮਾਂ, ਉਹਦੀ ਮਾਂ ਸੀ ਰਾਜ ਕੌਰ, ਕਹਿੰਦਾ ਵੀ ਉਹ ਤਾਂ ਗੱਜਣ ਬੇਲੀ ਨਾਲ ਰਹਿਣ ਲੱਗ ਗਈ, ਵੀ ਸਾਥੋਂ ਤਾਂ ਨਹੀਂ ਬਰਦਾਸ਼ਤ ਹੁੰਦੀ।
ਹੂੰ। ਠੀਕ ਹੈ।
ਕਹਿੰਦੇ ਵੀ ਸੁੱਚਾ ਸਿੰਘ ਨੂੰ ਜਵਾਬ ਦੇਤਾ, ਕਹਿੰਦਾ ਯਾਰ ਕੋਈ ਕੁਛ ਕਰੇ ਮੈਂ ਕਿੰਨਾ ਕਰੂੰ ਮਾਰੂ ਦੁਨੀਆ ਦਾ, ਮੈਂ ਕੀ ਕਰੂੰ।
ਠੀਕ ਹੈ।
ਕਹਿੰਦੇ ਉਹ ਸੰਤ ਸਿੰਘ ਕਹਿੰਦਾ ਵੀ ਚੰਗਾ ਚਾਚਾ ਫਿਰ ਜੇ ਤੂੰ ਨਹੀਂ ਮੇਰੇ ਨਾਲ ਜਾਂਦਾ, ਮੈਂ ਵੀ ਨਹੀਂ ਘਰੇ ਜਾਂਦਾ, ਮੈਂ ਤਾਂ ਸੁਸਾਈਡ ਕਰੂੰ, ਮੈਂ ਤਾਂ ਗੱਡੀ ਥੱਲੇ ਆਊਂ।
ਹੂੰ।
ਮਾਨਸਾ ਰੇਲਵੇ ਲਾਈਨ ਸੀ।
ਹੂੰ।
ਚਲੋ ਫਿਰ ਇਹਨੂੰ ਹੋਇਆ ਵੀ ਚਲੋ ਇਹ ਇਸ ਤਰ੍ਹਾਂ ਕੋਈ ਉਹ ਨਾ ਕਰ ਲੇ ਆਪਣੀ ਖੁਦਕੁਸ਼ੀ ਵਗੈਰਾ ਭਤੀਜਾ। ਉਹ ਫਿਰ ਕਹਿੰਦੇ ਆਪਣੀ ਬੰਦੂਕ ਲੈ ਕੇ ਭਤੀਜੇ ਨਾਲ ਚਲਾ ਗਿਆ।
ਠੀਕ ਹੈ।
ਉੱਥੇ ਜਾ ਕੇ ਗਹਿਰੀ ਉਹ ਕਹਿੰਦਾ ਵੀ ਜਾ ਦੇਖ ਕਿੱਥੇ ਨੇ, ਨਾਲੇ ਤੇਰੀ ਮਾਂ ਦੇਖ ਨਾਲੇ ਉਹ ਗੱਜਣ ਨੂੰ ਦੇਖ।
ਠੀਕ ਹੈ।
ਉਹ ਕਹਿੰਦਾ ਵੀ ਚਾਚਾ ਬੜਾ ਲੋਟ ਆ ਗਈ ਗੱਲ, ਵੀ ਮੇਰੀ ਮਾਂ ਤਾਂ ਗੱਜਣ ਦੀ ਰੋਟੀ ਲੈ ਕੇ ਗਿਆ, ਛੋਲੇ ਵੱਢਦੇ ਨੇ ਖੇਤ।
ਠੀਕ ਹੈ।
ਉਹਨੂੰ ਨਾਲ ਲੈ ਗਿਆ, ਜਦੋਂ ਦੇਖੇ ਛੋਲੇ ਵੱਢਦੇ ਭਤੀਜੇ ਨੂੰ ਪਾਸੇ ਕਰਤਾ ਤੇ ਉਹ ਮਾਰਤੇ ਦੋਨੇ।
ਠੀਕ ਹੈ।
ਉਹ ਮਾਰਨ ਤੋਂ ਬਾਅਦ ਫਿਰ ਕਹਿੰਦੇ ਵੀ ਅੰਗਰੇਜ਼ ਦਾ ਉਦੋਂ ਰਾਜ ਹੋ ਗਿਆ ਸੀ, ਉਹ ਉੱਥੇ ਫਾਂਸੀ ਦੇਤਾ ਇਹਨੂੰ ਫਿਰ ਉਸੇ ਖੇਤ 'ਚ।
ਠੀਕ ਹੈ।
ਇਹ ਦੱਸਦੇ ਨੇ ਵੀ ਅੰਗਰੇਜ਼ ਜਿੱਥੇ ਕੋਈ ਮਤਲਬ ਕ੍ਰਾਈਮ ਕਰਦਾ ਉਹਨੂੰ ਉੱਥੇ ਹੀ ਫਾਂਸੀ ਤੇ ਲਟਕਾਉਂਦੇ।
ਠੀਕ ਹੈ।
ਹੁਣ ਇੱਕ ਤਾਂ ਇਤਿਹਾਸ 'ਚ ਇਹ ਆ ਵੀ ਉਹਨੂੰ ਗੱਡਾ ਖੜਾ ਕਰਿਆ, ਗੱਡੇ ਦੇ ਜੂਲੇ ਨਾਲ ਫਾਂਸੀ ਲਟਕਾਇਆ ਗਿਆ।
ਠੀਕ ਹੈ।
ਇੱਕ ਲੋਕ ਇਹ ਕਹਿੰਦੇ ਨੇ ਵੀ ਉੱਥੇ ਕੋਈ ਜੰਡਾਂ ਵਾਲਾ ਖੇਤ ਵੱਜਦਾ, ਜੰਡ ਦਾ ਦਰਖਤ ਸੀ, ਉਹ ਜੰਡ ਨਾਲ ਫਾਂਸੀ ਦੇਤੀ।
ਠੀਕ ਹੈ।
ਇਸ ਤਰ੍ਹਾਂ ਦਾ ਜੀਵਨ ਆ ਇਸ ਬਾਬੇ
ਇੱਕ ਆਪਣੀ ਇਹ ਗੱਲ ਹੋ ਗਈ ਸਾਰੀ ਜੀ, ਤੇ ਇਹ ਤਿੰਨੇ ਪਰਿਵਾਰਾਂ ਦਾ ਹੁਣ ਬੰਸ ਅੱਗੇ ਹੈ ਕੋਈ ਬੰਸ ਦੇ ਵਿੱਚ?
ਦਾ। ਹਾਂ, ਇਹਦੇ ਬਾਰੇ ਮੈਂ ਦੱਸਦਾ, ਜਿਹੜਾ ਤਾਂ ਘੁੱਕਰ ਦਾ ਪਰਿਵਾਰ ਆ, ਇਹ ਤਾਂ ਚਹਿਲ ਪਰਿਵਾਰ ਸੀ।
ਹਾਂਜੀ।
ਜਦੋਂ ਘੁੱਕਰ ਮਾਰਦਾ, ਘੁੱਕਰ ਦਾ ਮੁੰਡਾ ਸੀ ਇੱਕ, ਉਹ ਮਲਾਇਆ ਚਲਾ ਗਿਆ ਆਪਦਾ ਪਰਿਵਾਰ ਲੈ ਕੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਦੋ ਵਾਰੀ ਚਿੱਠੀਆਂ ਆਈਆਂ, ਉਹ ਤਾਂ ਰੱਬ ਨੂੰ ਪਤਾ ਵੀ ਉੱਥੇ ਕੀ ਬਣਿਆ ਉਹਨਾਂ ਦਾ, ਹੈ ਨਾ ਹੈ, ਕੋਈ ਪਤਾ ਨਹੀਂ ਉਹਦੇ ਬਾਰੇ, ਪਰਿਵਾਰ ਬਾਰੇ।
ਠੀਕ ਹੈ।
ਉਹਨਾਂ ਦਾ ਜਿਹੜੇ ਸਕੇ ਸਕੇਲੇ ਬਾਕੀ ਪਰਿਵਾਰ ਆ, ਉਹ ਉਸਮਾਂ 'ਚ ਵੱਸਦਾ, ਵਧੀਆ ਚਹਿਲ ਪਰਿਵਾਰ ਨੇ, ਵਧੀਆ ਪਰਿਵਾਰ ਨੇ, ਨੰਬਰਦਾਰ ਪਰਿਵਾਰ ਨੇ ਇਹ।
ਠੀਕ ਹੈ ਜੀ।
ਅੱਛਾ, ਜਿਹੜਾ ਰਹਿ ਗਿਆ ਸੁੱਚਾ ਸਿੰਘ, ਸੁੱਚਾ ਸਿੰਘ ਦਾ ਫਿਰ ਉਹ ਬਲਬੀਰ ਕੌਰ ਕੋਲ ਬੱਚਾ ਨਹੀਂ ਸੀ, ਭਾਗ ਸਿੰਘ ਮਰ ਗਿਆ, ਬਲਬੀਰ ਕੌਰ ਮਾਰਤੀ, ਫਿਰ ਹੌਲੀ ਹੌਲੀ ਸੁੱਚਾ ਸਿੰਘ ਨੂੰ ਉੱਥੇ ਫਾਂਸੀ ਆ ਗਈ, ਇਹ ਪਰਿਵਾਰ ਵੀ ਖਤਮ ਹੋ ਗਿਆ।
ਖਤਮ ਹੋ ਗਿਆ, ਜਵੰਦਾ ਪਰਿਵਾਰ ਸੀ।
ਹਾਂ, ਜਵੰਦਾ ਪਰਿਵਾਰ ਆ। ਜਿਹੜਾ ਗੰਡੂ ਪਰਿਵਾਰ ਆ, ਭਾਗ ਵਿਚੋਲਾ ਕਹਿੰਦੇ ਆ ਜਿਹਨੂੰ ਆਪਾਂ, ਉਹ ਤਾਂ ਭਾਗ ਆਪਣੀ ਮੌਤ ਮਰਿਆ। ਭਾਗ ਸਿੰਘ ਦਾ ਬੇਟਾ ਤੀ ਬਾਬੂ ਸਿੰਘ, ਬਾਬੂ ਸਿੰਘ ਦਾ ਸ਼ੇਰ ਸਿੰਘ, ਸ਼ੇਰ ਸਿੰਘ ਦੀ ਉਮਰ ਮੇਰੇ ਬਰਾਬਰ ਆ ਤਕਰੀਬਨ, ਅੱਜ ਉਹ 65 ਸਾਲ ਦੀ ਉਮਰ ਹੁੰਦੀ ਸ਼ੇਰ ਸਿੰਘ ਦੀ, ਮੇਰੇ ਤੋਂ 2-4 ਸਾਲ ਵੱਡਾ। ਉਹ ਬਿਜਲੀ ਬੋਰਡ ਚੋਂ ਰਿਟਾਇਰ ਹੋ ਗਿਆ ਸੀ, ਬਹੁਤ ਵਧੀਆ ਬੰਦਾ ਸੀ, ਬਿਜਲੀ ਬੋਰਡ 'ਚ ਬਹੁਤ ਸੋਹਣੀ ਨੌਕਰੀ ਕਰੀ ਆ ਉਹਨੇ, ਉਹਦੀ ਮੌਤ ਹੋ ਗਈ। ਉਹਦਾ ਬੇਟਾ ਮੱਖਣ ਸਿੰਘ ਮੌਜ ਕਰਦਾ, ਵਧੀਆ ਪਰਿਵਾਰ ਆ, ਕੋਈ ਐਸੀ ਗੱਲ ਨਹੀਂ।
ਇੱਥੇ ਇਹ ਗੱਲ ਹੈਗੀ ਹੈ ਵੀ ਕਿੱਸਾਕਾਰਾਂ ਨੇ ਇੱਥੇ ਨਹੀਂ ਆਏ ਹੋਣੇ, ਫਿਲਮਾਂ ਬਣੀਆਂ ਨੇ ਉਹ ਵੀ ਨਹੀਂ ਆਏ ਹੋਣੇ, ਫਿਲਮ ਇੱਥੇ ਫਿਲਮਾਈ ਵੀ ਨਹੀਂ ਗਈ।
ਹਾਂਜੀ, ਨਹੀਂ ਨਹੀਂ, ਫਿਲਮ ਇੱਥੇ ਕੋਈ ਫਿਲਮਾਈ ਨਹੀਂ। ਮੈਂ ਇੱਕ ਫਿਲਮ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦਾ, ਧਿਆਨ ਚ ਲੈਣਾ।
ਤੇ
ਇੱਕ ਫਿਲਮ ਆਈ ਸੀ ਬਲਬੀਰੋ ਭਾਬੀ, ਬੜੀ ਪੁਰਾਣੀ, ਕੋਈ ਪੁਰਾਣੀ 40 ਸਾਲ ਦੀ ਗੱਲ ਆ।
ਹਾਂਜੀ।
ਮੈਂ ਸਪੈਸ਼ਲ ਬਠਿੰਡੇ ਦੇਖਣ ਗਿਆ ਸੀ, ਮੈਂ ਛੋਟਾ ਸੀ ਉਦੋਂ 20 ਸਾਲ ਦਾ।
ਅੱਛਾ ਜੀ।
ਮੈਂ ਆਖਿਆ ਵੀ ਆਪਣੇ ਪਿੰਡ ਦੀ ਫਿਲਮ ਆ ਬਲਬੀਰੋ ਭਾਬੀ, ਮੈਂ ਜਾ ਕੇ ਦੇਖ ਕੇ ਆਵਾਂ। ਬਿਲਕੁਲ ਨਹੀਂ ਮੇਲ ਖਾਂਦੀ, ਕੋਈ ਫਿਲਮਾਈ ਨਹੀਂ, ਕੁਛ ਨਹੀਂ, ਕੋਈ ਉਹਦਾ ਸਮਾਂ ਨਾਲ ਵਾਸਤਾ ਨਹੀਂ, ਕੋਈ ਇਸ ਪਰਿਵਾਰ ਨਾਲ ਵਾਸਤਾ ਨਹੀਂ।
ਉਸ ਤੋਂ ਬਾਅਦ ਜੱਟ ਸੁੱਚਾ ਸਿੰਘ ਸੂਰਮਾ ਆਈ ਜੋਗਰਾਜ ਦੀ, ਉਹਦਾ ਵੀ ਕੋਈ
ਹਾਂਜੀ, ਕੋਈ ਨਹੀਂ, ਨਹੀਂ, ਇਸ ਤਰ੍ਹਾਂ ਦਾ ਇਹਨਾਂ ਦੇ ਜੀਵਨ ਨਾਲ ਨਹੀਂ ਕੋਈ ਮਤਲਬ ਟਕਰਾਉਂਦੀ ਫਿਲਮ ਵੀ ਜੀਵਨ ਤੇ ਆਧਾਰਿਤ ਫਿਲਮ ਕੋਈ ਨਹੀਂ। ਠੀਕ ਆ, ਫਿਲਮਾਂ ਨਾਂ ਤੇ ਬਣੀਆਂ ਨੇ, ਜੀਵਨ ਤੇ ਨਹੀਂ।
ਤੱਥ ਜਿਹੜੇ ਹੈਗੇ ਸੀ ਭਾਗ ਸਿੰਘ ਵਾਲੇ, ਉਹ ਨਹੀਂ ਸਹੀ ਹੈਗੇ?
ਨਹੀਂ, ਸਹੀ ਨਹੀਂ ਜੀ, ਤੱਥਾਂ ਤੇ ਨਹੀਂ ਹੈਗੀ ਇਹ ਤੱਥਾਂ।
ਜਾਂ ਹੁਣ ਵੀ ਫਿਲਮਾਂ ਆ ਰਹੀਆਂ ਨੇ, ਕਲਾਕਾਰ ਗੀਤ ਕੱਢ ਰਹੇ ਨੇ, ਉਹ ਇਹਦੇ ਨੇੜੇ ਤੇੜੇ ਹੈ ਕਿ ਨਹੀਂ?
ਨਹੀਂ ਜੀ, ਕੋਈ ਥੋੜੇ ਬਹੁਤੇ ਹੈਗੇ, ਜਿਵੇਂ ਕੋਈ ਚਿੱਠੀ ਲਿਖਾਈ, ਉਹ ਚਿੱਠੀ ਦਾ ਹਾਲ ਹਵਾਲ ਪੜ੍ਹਿਆ ਵੀ ਆਪਣਾ ਚਿੱਠੀ ਪੜ੍ਹ ਕੇ ਦੁੱਖ ਵੀ ਹੋਇਆ, ਉਸ ਤਰ੍ਹਾਂ ਦੀਆਂ ਗੱਲਾਂ ਤਾਂ ਥੋੜੀਆਂ ਬਹੁਤੀਆਂ ਮੇਲ ਖਾਂਦੀਆਂ ਨੇ।
ਬਾਬਾ ਜੀ ਦੀ ਸਮਾਧ ਵੀ ਬਣੀ ਹੈ ਇੱਥੇ?
ਹਾਂਜੀ ਹਾਂਜੀ, ਬਣੀ।
ਤੇ ਕੋਈ ਦਿਨ ਮਨਾਇਆ ਜਾਂਦਾ ਹੈ?
ਹਾਂਜੀ, ਇਹਦਾ ਇੱਥੇ ਬਾਬਾ ਗੁਰਦਿਆਲ ਦਾਸ ਜੀ ਨੇ, 40 ਸਾਲ ਤੋਂ ਟਿਕੇ ਹੋਏ ਨੇ ਪੁਰਾਣੇ, ਉਹ ਸੇਵਾ ਕਰਦੇ ਨੇ ਸਾਰੀ ਜਗ੍ਹਾ ਦੀ। ਉਹ ਬਾਬਾ ਦੀ ਜਗ੍ਹਾ ਬਣੀ ਹੋਈ ਆ, ਵਧੀਆ ਖੁੱਲਾ ਉੱਥੇ ਬਣਿਆ ਹੋਇਆ ਆਪਣਾ ਡੇਰਾ। ਤੇ ਇੱਥੇ ਹਾੜੀ ਤੇ ਸਾਉਣੀ ਦਿਨ ਮਨਾਇਆ ਜਾਂਦਾ, ਦਸਵੀਂ ਦਾ ਦਿਨ, ਹਾੜੀ ਦੇ ਚ ਦਸਵੀਂ ਦਾ ਦਿਨ ਸਾਉਣੀ ਦਾ ਆ, ਜਿਹੜਾ ਆਂਢ ਗੁਆਂਢ ਆ ਸਾਰਾ ਰਲ ਕੇ ਪਿੰਡ ਨਗਰ ਦੀ ਸਹਿਯੋਗ ਨਾਲ ਬਾਬੇ ਦੇ ਨਾਲ ਇੱਥੇ ਅਖੰਡ ਪਾਠ ਪ੍ਰਕਾਸ਼ ਕਰਾਏ ਜਾਂਦੇ ਨੇ। ਇੱਕ ਦਿਨ ਬਾਬੇ ਦਾ ਦਿਨ ਮਨਾਇਆ ਜਾਂਦਾ ਔਰ ਜਿਹਨੇ ਕੋਈ ਸੁੱਖਾਂ ਸੁੱਖੀਆਂ ਹੁੰਦੀਆਂ ਨੇ, ਇਹ ਵੀ ਆ ਵੀ ਬਾਬੇ ਦੀਆਂ ਕਹਿੰਦੇ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ, ਉਹ ਆਪਣੀਆਂ ਸੁੱਖਾਂ ਦੇ ਜਾਂਦੇ ਨੇ। ਇੱਕ ਦਿਨ ਬਾਬੇ ਦਾ ਮੇਲਾ ਭਰਦਾ, ਅਖੰਡ ਪਾਠ ਤੇ 3 ਦਿਨ ਵਧੀਆ ਰੌਣਕ ਰਹਿੰਦੀ ਆ। ਪਾਠ ਤੇ ਫਿਰ ਇੱਕ ਦਿਨ ਭੋਗ ਪੈ ਜਾਂਦਾ। ਹਾੜੀ ਸਾਉਣੀ ਦਿਨ ਮਨਾਇਆ ਜਾਂਦਾ ਦਸਵੀਂ ਦਾ।
ਠੀਕ ਹੈ ਜੀ।
ਹਾਂਜੀ।
ਜਿੱਦਾਂ ਵੀ ਦੁਸ਼ਮਣੀ ਸੀ, ਪੁਰਾਣੀ ਗੱਲ ਹੈ ਜੀ ਇਹ।
ਹਾਂਜੀ ਹਾਂਜੀ।
ਪਿੰਡਾਂ ਵਿੱਚ ਅਕਸਰ ਦੁਸ਼ਮਣੀਆਂ ਹੁੰਦੀਆਂ ਸੀ।
ਹਾਂਜੀ ਹਾਂਜੀ।
ਤੇ ਜਿਹੜੇ ਪਰਿਵਾਰ ਨੇ ਕੁੱਕਰ ਦਾ, ਭਾਗ ਦਾ, ਉਹਨਾਂ 'ਚ ਕੋਈ ਅਣਬਣ, ਕੋਈ ਐਸੀ ਵੈਸੀ ਗੱਲਬਾਤ?
ਨਹੀਂ ਜੀ, ਇਹ ਸਾਰੇ ਪਰਿਵਾਰ ਜਦੋਂ ਇੱਥੇ ਬਾਬੇ ਦਾ ਦਿਨ ਮਨਾਇਆ ਜਾਂਦਾ, ਸਾਰੇ ਚਹਿਲ ਗੋਤ ਵੀ ਆਉਂਦੇ ਨੇ ਇੱਥੇ, ਸਾਰੇ ਪਰਿਵਾਰ, ਗੱਡੂ ਵੀ ਆਉਂਦੇ ਨੇ, ਜਵੰਦੇ ਵੀ ਆਉਂਦੇ ਨੇ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸਾਡੇ ਪਿੰਡ 'ਚ, ਕੋਈ ਡਿਸਪਿਊਟ ਨਹੀਂ। ਸਾਰਾ ਪਿੰਡ ਰਲ ਮਿਲ ਕੇ ਬਾਬੇ ਦਾ ਦਿਨ ਮਨਾਉਂਦਾ, ਸਾਰੇ ਹੱਸਦੇ ਨੇ, ਸਾਰੇ ਖੇਡਦੇ ਨੇ, ਸਾਰੇ ਸੇਵਾ ਕਰਦੇ ਨੇ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸਾਡੇ ਪਿੰਡ 'ਚ, ਮਤਲਬ ਉਹਨਾਂ ਨੂੰ ਕੋਈ ਨਹੀਂ ਦੁਸ਼ਮਣੀਆਂ ਵਗੈਰਾ ਨਾਲ ਦੀ ਕੋਈ ਨਹੀਂ।
ਸਰਦਾਰ ਗੁਰਮੇਜ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਨੂੰ ਸਮਾਂ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਦੇਖ ਕੇ ਲਾਈਕ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਹ ਤੱਥ ਸਾਡੇ ਕੋਲੇ ਸਾਂਭੇ ਹੋਏ ਨੇ। ਇਹਨਾਂ ਨੇ ਸਾਰੀ ਉਹਨਾਂ ਦਾ ਕੁਰਸੀਨਾਮਾ ਵੀ ਲਿਆ ਹੋਇਆ ਤਿੰਨਾਂ ਪਰਿਵਾਰਾਂ ਦਾ। ਤੋ ਜੇ ਕੋਈ ਜਾਣਕਾਰੀ ਲੈਣੀ ਹੋਵੇ, ਇਹਨਾਂ ਦਾ ਗੁਰਮੇਜ ਸਿੰਘ ਜੀ ਦਾ ਘਰ ਬਾਬਾ ਸੁੱਚਾ ਸਿੰਘ ਜੀ ਦੀ ਸਮਾਧ ਦੇ ਨਾਲ ਹੈ। ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ ਜੀ।